ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਪੁਰਖ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭੀ ਸੱਚ।
ਜੀ।
ਵਾਹਿਗੁਰੂ ਜੀ ਕਾ
ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ
ਵੀ ਨਹੀਂ ਬੋਲਣਾ, ਭੀ ਬੋਲਣਾ। ਕੱਲ ਸਿਖਾਇਆ ਸੀ ਨਾ, ਬੱਬਾ ਨਹੀਂ ਹੈ ਨਾ, ਫੋਰਥ ਹੋ ਨਾ, ਫੋਰਥ। ਹਾਂ, ਭੱਬਾ ਬੋਲਣਾ। ਕੱਲ ਆਏ ਸੀ, ਸ਼ਾਬਾਸ਼। ਚਲੋ, ਫਸਟ ਵਾਲੇ ਬੱਚੇ ਕੋ ਹੈ ਤਾਂ ਦੇਖੋ, ਫਸਟ ਵਾਲੇ ਬੱਚੇ, ਫਸਟ ਵਾਲੇ ਬੱਚੇ ਕਿਹੜੇ ਆ?
ਫਸਟ ਵਾਲਾ ਬੱਚਾ।
ਫਤਿਹ ਬੁਲਾਓ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਬੋਲੋ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ
ਥਰਡ ਕਲਾਸ ਹੈ, ਚਲੋ ਉਧਰ।
ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਬਸ, ਤੁਸੀਂ ਇਸ ਤਰ੍ਹਾਂ ਉੱਥੇ ਬੈਠੋ।
ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸ਼ਾਹ ਸਾਹਿਬ ਪੁੱਤਰ ਦੱਸਿਆ ਥੱਲੇ ਨਹੀਂ ਰੱਖਣਾ ਕੁਛ ਵੀ ਹੋ ਜਾਏ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਇਹ ਥੱਲੇ।
ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ
ਅਜੂਨੀ ਵੱਖਰਾ ਪੜ੍ਹਨਾ ਸੀ, ਸੈਭੰ ਗੁਰ ਪ੍ਰਸਾਦ। ਠੀਕ, ਸ਼ਾਬਾਸ਼। ਚਲੋ
ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ।
ਫਤਿਹ ਬੁਲਾਓ, ਫਤਿਹ ਬੁਲਾਓ।
ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ
ਵਾਹਿਗੁਰੂ
ਤੁਸੀਂ ਕਾਕੇ ਆਂਦਾ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ।
ਹੱਥ ਜੋੜੋ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਪੁਰਖ ਅਜੂਨੀ ਸੈਭੰ ਗੁਰ ਪ੍ਰਸਾਦਿ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਵਾਹਿਗੁਰੂ ਜੀ ਕਾ ਖਾਲਸਾ।
ਫਤਿਹ ਬੁਲਾਓ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ
ਅਕਾਲ ਮੂਰਤ।
ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ
ਸੈਭੰ ਗੁਰ ਪ੍ਰਸਾਦ।
ਗੁਰ ਪ੍ਰਸਾਦ।
ਪ੍ਰਸਾਦਿ ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਹੋਸੀ ਭੀ ਸੱਚ।
ਨਾਨਕ ਸੱਚ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ
ਸ਼ਾਬਾਸ਼। ਚਲੋ ਹੁਣ ਭਾਂਡਾ ਸਾਹਿਬ ਕਰੋ, ਤੁਸੀਂ ਦੂਸਰਾ ਸਾਹਿਬ ਬਣ ਜਾਓ। ਇਹ ਕੱਲ ਵਾਲੇ ਬੱਚੇ ਜਿੰਨੇ ਆਣੇ ਆ ਜਾਏ, ਕੋਈ ਨਹੀਂ। ਪੰਜਾਬੀ ਪੜ੍ਹਨੀ ਆਉਂਦੀ? ਆਓ ਫਿਰ ਇੱਧਰ ਆਓ। ਤੁਸੀਂ ਵਾਰੀ ਲੈ ਲਈ ਨਾ ਕੱਲ, ਤੁਹਾਡੀ ਰਹਿੰਦੀ ਹੈ? ਦੋਨਾਂ ਦੀ ਰਹਿੰਦੀ ਹੈ ਹਲੇ? ਠੀਕ ਹੈ। ਛੇਵੀਂ ਕਲਾਸ ਹੈ। ਥੱਲੇ ਨਹੀਂ ਰੱਖਣਾ, ਉੱਪਰ ਕਰਕੇ ਰੱਖੋ। ਪਹਿਲਾਂ ਫਤਿਹ ਬੁਲਾਣਾ, ਇੱਕ ਇੱਕ ਅੱਖਰ ਪੜ੍ਹਨਾ ਹੈ, ਇੱਕ ਅੱਖਰ ਪੜ੍ਹਨਾ ਪਤਾ ਨਾ ਕਿਵੇਂ? ਤੂੰ ਅੱਖਰ ਪੜ੍ਹੇ ਹੋਏ ਤੁਹਾਡੇ ਬੱਚੇ ਤੁਹਾਡੇ ਮਗਰ ਅਸੀਂ ਵੀ ਪੜ੍ਹਾਂਗੇ। ਪਹਿਲਾਂ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜਦੋਂ ਬੱਚਾ ਇੱਥੇ ਫਤਿਹ ਬੁਲਾਉਂਦਾ, ਨਾਲ ਬਰਾਬਰ ਬੁਲਾਇਆ ਕਰੋ ਤੁਸੀਂ। ਤੁਹਾਡੇ ਮਗਰ ਨਹੀਂ, ਫਤਿਹ ਇਕੱਠੇ ਹੀ ਬੁਲਾਉਣੀ ਹੈ। ਸਿਰਫ ਅੱਖਰ ਜਿਹੜਾ ਆਪਾਂ ਤੋਂ ਇਹਦੇ ਮਗਰ ਪੜ੍ਹਨਾ, ਫਤਿਹ ਸਾਂਝੀ ਬੁਲਾਣੀ ਸਾਰਿਆਂ ਨੇ। ਵਾਹਿਗੁਰੂ, ਦੁਬਾਰਾ ਬੋਲੋ, ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੋ ਗਾਵਾ ਗਾਵਾ।
ਗਾਵੇ।
ਗਾਵੈ।
ਕੋ।
ਕੋ।
ਹਾਂ।
ਤਾਣ।
ਤਾਨ।
ਤਾਣ।
ਤਾਣ।
ਕੱਲ ਦੱਸਿਆ ਸੀ ਨਾ, ਕੀ ਦੱਸਿਆ ਸੀ ਕੱਲ? ਅਖੀਰਲੇ ਅੱਖਰ ਨਾਲ ਸਿਹਾਰੀ ਔਰ ਔਂਕੜ ਨਹੀਂ ਪੜ੍ਹੀ ਦੀ ਜਦੋਂ ਆਪਾਂ ਬਾਣੀ ਪੜ੍ਹੀਏ। ਪੰਜਾਬੀ ਚ ਪੜ੍ਹੀਦਾ, ਜਦੋਂ ਆਪਾਂ ਪਾਠ ਕਰਨਾ ਨਾ, ਅਖੀਰਲੇ ਅੱਖਰ ਨਾਲ ਸਿਹਾਰੀ ਔਂਕੜ ਨਹੀਂ ਪੜ੍ਹਨੀ, ਤਾਣ ਬੋਲਾਂਗੇ, ਠੀਕ ਹੈ?
ਤਾਣ। ਤਾਣ। ਹੋਵੇ। ਹੋਵੇ। ਕਿਸੇ।
ਕਿਸੇ।
ਤਾਣ।
ਤਾਨ।
ਸ਼ਾਬਾਸ਼, ਸ਼ਾਬਾਸ਼।
ਗਾਵੇ।
ਗਾਵੈ।
ਕੋ।
ਕੋ।
ਦਿੱਤੀ।
ਹੈਂ? ਦੁਬਾਰਾ ਬੋਲੋ। ਕੀ ਲਿਖਿਆ?
ਦਾਤ।
ਦਾਤ।
ਸ਼ਾਬਾਸ਼।
ਜਾਣੈ।
ਜਾਣੈ।
ਨਿਸ਼ਾਨ।
ਨੀਸਾਨ।
ਸ਼ਾਬਾਸ਼। ਪਤਾ ਲੱਗ ਗਿਆ ਨਾ, ਅਖੀਰਲੇ ਅੱਖਰ ਨਾਲ ਔਂਕੜ ਸਿਹਾਰੀ ਨਹੀਂ ਲਗਾਣੀ, ਬਸ।
ਗੁਣ।
ਗੁਣ।
ਵਡਿਆਈਆਂ।
ਵਡਿਆਈਆਂ।
ਸ਼ਾਬਾਸ਼।
ਚਾਰ।
ਚਾਰ।
ਗਾਵੇ।
ਗਾਵੈ।
ਕੋ।
ਕੋ।
ਵਿਦਿਆ।
ਵਿੱਦਿਆ, ਸ਼ਾਬਾਸ਼ ਸ਼ਾਬਾਸ਼।
ਕੋ ਵਿਦਿਆ।
ਵਿਖਮੈ।
ਹਾਂ, ਦੁਬਾਰਾ ਦੁਬਾਰਾ ਬੋਲੋ, ਕੀ ਲਿਖਿਆ?
ਵੇਖਮ।
ਵਿਖਮ।
ਵਿਖਮ।
ਵੇਖਮ।
ਹਾਂ, ਸ਼ਾਬਾਸ਼। ਅੱਗੋਂ।
ਵਿਚਾਰ।
ਵਿਚਾਰ।
ਰੁਕ ਰੁਕ ਜਾਓ, ਰੁਕ ਜਾਓ, ਗੱਲ ਬਣ ਗਈ। ਪੁੱਤਰ ਸਾਰੇ ਧਿਆਨ ਲਾਂ ਦਲਾਵਾਂ ਦੀ। ਇੱਕ ਇਹ ਵੀ ਗੱਲ ਨੋਟ ਕਰਨੀ ਆਪਾਂ, ਜਿਹੜਾ ਨਾ ਬਿਹਾਰੀ ਨੂੰ ਸਿਹਾਰੀ ਨਹੀਂ ਬਣਾਉਣੀ ਤੇ ਸਿਹਾਰੀ ਨੂੰ ਬਿਹਾਰੀ ਨਹੀਂ ਬਣਾਉਣੀ। ਹੁਣ ਇੱਥੇ ਬਿਹਾਰੀ ਏ ਤੇ ਆਪਾਂ ਵਿਚਾਰ ਨਹੀਂ ਪੜ੍ਹਨਾ, ਕੀ ਪੜ੍ਹਨਾ? ਵਿਚਾਰ।
ਵਿਚਾਰ।
ਕੀ ਪੜ੍ਹਨਾ?
ਵਿਚਾਰ।
ਹਾਂ, ਵਿਚਾਰ ਨਹੀਂ ਪੜ੍ਹਨਾ। ਵਿਚਾਰ ਤਾਂ ਬੜੀ ਸਿਹਾਰੀ ਲੱਗੀ ਹੋਵੇ, ਠੀਕ ਹੈ ਨਾ? ਹੁਣ ਆਪਾਂ ਕੀ ਪੜ੍ਹਨਾ?
ਵਿਚਾਰ।
ਵਿਚਾਰ। ਤੇ ਅੱਗੋਂ ਅੱਠਵੀਂ ਪੌੜੀ ਆ ਜਾਣੀ, ਕੋਈ ਸੁਣਿਆ ਆਏਗਾ, ਸੁਣਿਆ ਆਏਗਾ ਨਾ, ਚਾਰ ਪੌੜੀਆਂ ਤੇ ਆਪਾਂ ਪੜ੍ਹੀ ਜਾਣਾ ਸੁਣੀਐ। ਉੱਥੇ ਕੀ ਆ? ਸਿਹਾਰੀ ਏ, ਆਪਾਂ ਬਿਹਾਰੀ ਪੜ੍ਹੀ ਜਾਂਦੇ, ਵੇਖੋ ਵੇਖੀ।
ਸੁਣਿਆ।
ਇਹਨਾਂ ਗੱਲਾਂ ਦਾ ਖਿਆਲ ਰੱਖਣਾ ਬਸ, ਆਪਣੇ ਆਪ ਸ਼ੁੱਧ ਹੋ ਜਾਏਗਾ। ਬਿਹਾਰੀ ਨੂੰ ਸਿਹਾਰੀ ਨਹੀਂ ਬਣਾਉਣੀ, ਸਿਹਾਰੀ ਨੂੰ ਬਿਹਾਰੀ ਨਹੀਂ ਬਣਾਉਣੀ।